ਨੌਜਵਾਨਾਂ ਨਾਲ ਸਾਂਝੀਆਂ ਕਰਨਾ ਚਾਹੁੰਦੇ ਆ। ਰੁਜ਼ਗਾਰ ਦਫ਼ਤਰਾਂ 'ਚ ਰਜਿਸਟ੍ਰੇਸ਼ਨ ਕਰੋ ਉਹਨਾਂ ਦੀ, ਤੇ ਜਿੰਨਾ ਚਿਰ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਤੇ ਬੇਰੁਜ਼ਗਾਰੀ ਭੱਤਾ ਦਿਓ। ਕਿਉਂ ਦਿਓ? ਕਿਉਂਕਿ ਸੰਵਿਧਾਨ ਦੇ ਵਿੱਚ ਦਰਜ ਆ ਕਿ ਤੁਸੀਂ ਨੌਜਵਾਨਾਂ ਲਈ, ਤੁਸੀਂ ਲੋਕਾਂ ਲਈ ਜਿਹੜਾ ਰੁਜ਼ਗਾਰ ਮੁਹੱਈਆ ਕਰਵਾਓਗੇ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਨੌਜਵਾਨ ਕੋਈ ਇੰਟਰਵਿਊ ਦੇਣ ਜਾਂਦੇ ਆ, ਉਹਨਾਂ ਦਾ ਕਿਰਾਇਆ, ਬੱਸ ਦਾ ਕਿਰਾਇਆ ਜਿਹੜਾ ਫ੍ਰੀ ਹੋਣਾ ਚਾਹੀਦਾ। ਉਹਨਾਂ ਦੇ ਸੈਂਟਰ ਚੰਡੀਗੜ੍ਹ ਨਹੀਂ ਹੋਣੇ ਚਾਹੀਦੇ। ਇੱਥੋਂ ਜਾਂਦਾ ਬੰਦਾ ਫਾਜ਼ਿਲਕਾ ਤੋਂ ਤੇ 1000 ਰੁਪਿਆ, 1200 ਰੁਪਿਆ ਕਿਰਾਇਆ ਲਾ ਕੇ ਜਾਂਦਾ ਤੇ 8-10 ਹਜ਼ਾਰ ਤੁਸੀਂ ਉਹ ਤੋਂ ਫਾਰਮਾਂ ਦੀ ਫੀਸ ਭਰਾ ਲੈਂਦੇ ਹੋ। ਕੋਈ ਫਾਰਮਾਂ ਦੀ ਫੀਸ ਨਹੀਂ ਹੋਣੀ ਚਾਹੀਦੀ। ਬੱਸ ਦਾ, ਟ੍ਰੇਨ ਦਾ ਜਿਹੜਾ ਸਫ਼ਰ ਆ, ਫ੍ਰੀ ਹੋਣਾ ਚਾਹੀਦਾ ਤੇ ਸੈਂਟਰ ਆ ਜਿਹੜੇ ਪੇਪਰ ਦੇਣ ਵਾਲੇ ਸੈਂਟਰ ਆ, ਉਹ ਉਹਨਾਂ ਦੇ ਜ਼ਿਲ੍ਹਿਆਂ 'ਚ ਜਾਂ ਜ਼ੋਨ ਬਣਾ ਕੇ ਨੇੜੇ ਤੇੜੇ ਬਣਾਏ ਜਾਣੇ ਚਾਹੀਦੇ ਆ। ਇਹਨਾਂ ਮੰਗਾਂ ਨੂੰ ਲੈ ਕੇ, ਇਤਿਹਾਸਕ ਯਾਦਗਾਰਾਂ ਨੂੰ ਬਚਾਉਣ ਦੀਆਂ ਮੰਗਾਂ ਨੂੰ ਲੈ ਕੇ ਅਸੀਂ 50 ਪਿੰਡਾਂ ਦੇ ਵਿੱਚ ਜਿਹੜੀ ਯਾਤਰਾ ਸ਼ੁਰੂ ਕਰੀ ਆ, ਅੱਜ ਉਹਦਾ ਤੀਜਾ ਦਿਨ ਆ। ਤੀਜੇ ਜਿਹੜਾ ਰੁਜ਼ਗਾਰ ਦਫ਼ਤਰ ਪਿਆ ਮੁਕਤਸਰ ਦੇ ਵਿੱਚ ਜਾਂ ਜਿੰਨੇ ਵੀ।